ਇੱਥੇ ਫਿਰ ਹੁਣ ਆਪਣੇ ਤੁਹਾਡੇ ਪਿੰਡ ਦੇ ਜਾਂ ਤੁਹਾਡੇ ਏਰੀਏ ਦੇ ਕਿੰਨੇ ਕੁ ਆਪਣੇ ਦੋਸਤ, ਆਪਣੇ ਕਿਸਾਨ ਆ ਜਾਂਦੇ ਆ ਜੀ?
ਉਰੇ ਨੂੰ ਤਕਰੀਬਨ ਤਕਰੀਬਨ ਮੋਟਰਸਾਈਕਲਾਂ ਰਾਹੀਂ ਰਸਤੇ ਮਾਨੂੰ 3-4 ਹਜ਼ਾਰ ਕੇ ਕਰੀਬ ਕਿਸਾਨ यहाँ ਨੂੰ ਰੋਜ਼ ਨਿਕਲਾ, ਰੋਜ਼ ਮਿਲਕਾ ਜਹਾਂ, ਬਹੁਤ ਸਾਰਾ ਹੌਸਲਾ ਦੇਗਾ ਜਹਾਂ।
ਹੂੰ
अब मेरी तो ट्रैली पक्की यहीं लाई भी आ, मैंने भी अपनी ट्रैली पंजाब में खड़ा का तैयार करी, इस करका निकला ही बॉर्डर पा होने करका पंजाब में खड़ा हैगा।
ਹੂੰ ਅੱਛਾ ਜੀ।
ऊपर दे ऑर्डर आ रहे हैं कुर्की के भी जेड़ा वाहन तेरा उसमें गए वे थारे आंदोलन में, वो भी डिटेन करे जाएंगे और जो नुकसान हो गया सरकारी संपत्ति का वो भी थारी जमीना कुर्क करका भरा जाएगा।
ਹੂੰ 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 ਮਨ 'ਚ ਡਰ ਜਿਹਾ ਤਾਂ ਨਹੀਂ ਬੈਠਾ?
ਨਾ ਜੇ ਡਰ ਹੁੰਦਾ ਬਾਈ ਫੇਰ ਘਰਾਂ ਤੇ ਨਹੀਂ ਆਵਾਂਦੇ, ਕਰਕੇ ਵੀ ਕੁਝ ਨਹੀਂ ਕਹਿੰਦੇ ਹੈ, ਕਰੇ ਕੋਈ ਬਾਤ ਨਹੀਂ ਵੀ ਥਾਨੇ ਕਿਹੜਾ ਚਿੱਟਾ ਵੇਚਿਆ, ਕਿਹੜਾ ਕਤਲ ਕਰਿਆ ਕੋਈ।
ਫਿਰ ਇੱਥੇ ਖੜੇ ਕਿਉਂ ਹੁੰਦੇ? ਹਾਂ। ਹੂੰ
ਜੇ ਸ਼ਾਇਦ ਇਤਨਾ ਪ੍ਰਸ਼ਾਸਨ ਚਿੱਟਾ ਵੇਚਣੇ ਵਾਲਿਆਂ ਦੇ ਉੱਪਰ ਸਖਤੀ ਕਰਦੇ ਵੀ ਨਸ਼ਾ ਰੁਕ ਸਕਾ।
ਹੂੰ ਪਰ ਗੱਲ ਮੈਂ ਇਹੀ ਕਰਨਾ ਚਾਹੁੰਦਾ ਵੀ ਜਿਵੇਂ ਹੁਣ ਹਰਿਆਣਾ ਸਰਕਾਰ ਆ, ਉਹਨਾਂ ਨੂੰ ਇਸ ਚੀਜ਼ ਦਾ ਕੀ ਡਰ ਆ ਵੀ ਹਰਿਆਣੇ ਦੇ ਵਿੱਚ ਤਾਂ ਕੋਈ ਅੜਚਲ ਬਣੀ ਨਹੀਂ ਰਹੀ ਸਰਕਾਰ।
ਹਾਂ
ਜਿਹੜੇ ਕਿਸਾਨ ਆ ਆਪਣੇ, ਜਿਹੜੇ ਆਪਣੇ ਨੌਜਵਾਨ ਜਾਂ ਕਿਸਾਨ ਵੀਰ ਬੈਠੇ ਆ, ਉਹ ਤਾਂ ਸਾਰੇ ਆਪਣੇ ਦਿੱਲੀ ਨੂੰ ਕੂਚ ਕਰ ਰਹੇ ਆ।
ਹਾਂ, ਮਾਨੇ ਤਾਂ ਜਾਣਾ ਹੀ ਦਿੱਲੀ ਆਇਓ, ਪਤਾ ਨਹੀਂ ਕਹਾਂ ਦੇ ਬਿਠਾ ਦਿਆ ਅਨਪੜ੍ਹ ਬੰਦਾ, ਇਹਨੂੰ ਪਤਾ ਸਤਾ ਹੈ ਨਹੀਂ ਕਾਸੀਗਾ।
ਹੂੰ
ਕਹਿ ਰਿਹਾ ਹਰਿਆਣੇ ਵੜ ਜਾਏ, ਹਰਿਆਣੇ में तो निकलना, इसका मतलब बहुत ज़्यादा परेशान करना चाहने।
ਹੂੰ ਹੂੰ ਹੂੰ
सारे यूरोप के देश हाँ जितने वो अपनी राजधानी में जाएगा प्रोटेस्ट कर रहे हैं, संवैधानिक अधिकार आ, हमारा भी संवैधानिक अधिकार आ, हम दिल्ली में जाएगा प्रोटेस्ट करांगे, एक जगह बैठ कर करांगे।
ਹੂੰ ਹੂੰ ਜੀ
13 महीने हम पहला भी शांति के लिए बैठे रहे, माने कोई नुकसान नहीं कराया।
ਜੀ
अगर होया तो हमारा अपना नुकसान होया, 700 किसान शहीद हुए हैं, गवर्नमेंट का कोई नुकसान नहीं।
ਜੀ। ਅੱਜ ਵੀ ਇੱਕ ਮਤਲਬ ਰਾਤ ਦੀ ਗੱਲ ਆ ਇੱਕ ਹਨਾ, ਆਪਣੇ ਵੀ ਕਿਸਾਨ ਇੱਥੇ ਇੱਕ ਸ਼ਹੀਦ ਹੋ ਗਿਆ ਵਿਚਾਰਾ ਹਨਾ, ਉਹ ਬਜ਼ੁਰਗ ਸੀਗੇ, ਹਾਰਟ ਅਟੈਕ ਹੋਇਆ ਉਹਨਾਂ ਨੂੰ।
हाँ, रात हो गया एक से
ਤੇ ਇੱਥੇ ਬਹੁਤ ਜ਼ਿਆਦਾ ਆਪਣੇ ਜਿਹੜੇ ਬਜ਼ੁਰਗ ਨੇ ਜਾਂ ਹੋਰ ਆਪਣੇ ਨੌਜਵਾਨ ਜ਼ਖਮੀ ਹੋਏ ਹਨਾ, ਤੇ ਕਿੱਦਾਂ ਕਿੱਦਾਂ ਦੇ ਇਹ ਮਤਲਬ ਐਦਾਂ ਦੇ ਹਥਿਆਰ ਵਰਤ ਰਹੇ ਆ, ਇਹ ਗੋਲੇ ਵਰਤ ਰਹੇ ਆ, ਜਿਹੜੇ ਐਕਸਪਾਇਰ ਹੋਏ ਵੇ ਆ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਵੀਰੇ?
जौन सा तो असली गोला आया ਉਹਨੇ ਬੰਦੂਕ ਗੇਲ ਚਲਾਵਾ, ਪਿਛਲੇ ਅੰਦੋਲਨ ਦਾ ਐਕਸਪੀਰੀਅੰਸ ਆ ਆਪਣੇ ਪਾਸ।
ਹੂੰ ਹਾਂਜੀ ਹਾਂ,
ਉਹ ਜਿਹੜਾ ਐਲੂਮੀਨੀਅਮ ਕਾ ਆ ਸੈੱਲ, ਉਹ ਠੀਕ ਹੈ, ਉਹ ਵਰਤ ਸਕਦੇ ਆ, ਉਸ ਨੂੰ ਹਮ ਪਕੜ ਵੀ ਲਏ ਹੱਥ ਮਾ, ਵਾਪਸ ਵੀ ਫੇਂਕਦੇ, ਪੈਰ ਗੇਲ ਵੀ ਨੱਪ ਲਏ ਆ, ਉਸਕੇ ਅੰਦਰ ਡੋਜ਼ ਵੀ ਠੀਕ ਆ।
ਵੱਡਾ। ਹੂੰ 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 ਹੂੰ
ਉਸ ਤੋਂ ਬਾਅਦ ਜਿਹੜਾ ਪਲਾਸਟਿਕ ਕਾ ਆ, ਉਸਕੇ ਵਿੱਚ ਡੋਜ਼ ਬਹੁਤ ਵੱਧ ਹੈ, ਤੋ ਉਸ ਨੂੰ ਹਮ ਨੱਪ ਲਏ ਆ ਬੋਰੀਆਂ ਗੇਲ ਗਿੱਲੀ।
ਹੂੰ ਹੂੰ
ਫਿਰ ਇਹਨਾਂ ਨੇ ਤੀਆ ਲੈਣਾ ਜਿਹੜਾ ਜ਼ਿਆਦਾ ਮੋਟਾ ਆ, ਉਹ ਬਲਾਸਟ ਹੀ ਕਰਾ, ਉਸ ਦੇ ਵਿੱਚ ਬਰੂਦ ਵਧਾ ਦਿਆ।
ਅੱਛਾ ਜੀ।
ਉਹ ਕੋਈ ਅਥਾਰਟੀ ਨਹੀਂ ਇਹਨਾਂ ਨੂੰ, ਸੰਵਿਧਾਨਿਕ ਅਧਿਕਾਰ।
ਮਤਲਬ ਇਹਨਾਂ ਨੂੰ ਪਤਾ, ਇਹਨਾਂ ਨੂੰ ਇਹ ਹੋ ਗਿਆ ਵੀ ਇਹ ਤਾਂ ਯਾਰ ਖਤਮ ਕਰੀ ਜਾਂਦੇ ਆ, ਨਸ਼ਟ ਕਰ ਰਿਹਾ, ਫਿਰ ਇਹਨਾਂ ਨੇ ਹੋਰ
ਹਾਂ, ਔਰ ਉਹ ਵੀ ਸ਼ਾਂਤੀ ਗਿਲ, ਬਿਨਾ ਪ੍ਰਸ਼ਾਸਨ ਕੇ ਉੱਪਰ ਹੱਥ ਉਠਾਏ ਫੇਰ ਵੀ।
ਹਾਂ ਸ਼ਾਂਤੀ, ਹਾਂ ਵੀ ਇੱਧਰ ਹੀ ਆ ਜਾਂਦਾ ਸੀ, ਇੱਧਰ ਹੀ ਨਸ਼ਟ ਕਰਨਾ ਸੀ, ਬਾਅਦ ਦੇ ਵਿੱਚ ਮਤਲਬ ਕਰਨ ਲੱਗੇ। ਹੁਣ ਜਿਵੇਂ ਇੱਕ ਹੋਰ ਇਹਨਾਂ ਨੂੰ ਇਹ ਗੱਲ ਦਾ ਨਹੀਂ ਪਤਾ, ਜਿਵੇਂ ਉਹ ਆਪਣਾ ਇੱਕ ਗਾਣਾ ਚੱਲਦਾ, ਕਹਿੰਦਾ ਤੂੰ ਕੀ ਜਾਣੇ ਜੱਟੀਏ ਨੀ ਜੱਟ ਜਗਾੜੀ ਹੁੰਦੇ ਹਨਾ, ਵੀ ਤੂੰ ਕੀ ਜਾਣੇ ਦਿੱਲੀ ਨੀ ਜੱਟ ਜਗਾੜੀ ਹੁੰਦਾ, ਉਹ ਹੋਰ ਵਰਤੀ ਜਾਂਦੀ ਹੈ।
ਹਾਂ
ਤੇ ਆਪਣੇ ਵਾਲੇ ਉਹ ਲਿਆ ਜਿਹੜਾ ਤੂੜੀ ਭਰਨ ਵਾਲਾ ਹੁੰਦਾ ਬਲੋਰ, ਉਹ ਮੂਹਰੇ ਲਾਈ ਬੈਠਿਆ, ਉਹ ਕਹਿੰਦਾ ਜਦੋਂ ਬੰਬ ਆਉਂਦਾ ਚੱਕ ਕੇ ਧੂੰਆਂ ਉਧਰ ਨੂੰ ਕਰ ਦਿੰਦੇ।
ਹਾਂ, ਧੂਆਂ ਉਧਰ ਨੂੰ ਕਰਦੇ ਆ।
ਹਾਂ
ਫਿਰ ਇਹਨਾਂ ਨੇ 2 ਦਿਨ ਬਹੁਤ ਪਰੇਸ਼ਾਨ ਕਰੇ ਬੰਬ। ਦੇਖੋ, ਜੋ ਪੰਜਾਬ ਕੀ ਸੀਮਾ ਮੈਂ ਹੈਗਾ ਡਰੋਨ ਗਿਲ ਬੰਬ ਗੇਰ ਰਹੇ ਆ, ਲੰਗਰਾਂ ਦੇ ਵਿੱਚ ਬੰਬ ਗੇਰ ਰਹੇ ਆ, ਲੰਗਰਾਂ ਦੇ ਵਿੱਚ।
ਸਹੀ ਗੱਲ ਹੈ ਜੀ।
ਇਹ ਅੰਗਰੇਜ਼ਾਂ ਦੇ ਵੀ ਮਾੜੇ ਲੋਕ ਹਾਂ, ਤੋ ਲੰਗਰਾਂ ਮਾ ਤੋਂ ਬੰਬ ਨਾ ਗਿਰੋ। ਫਿਰ ਆਪਾਂ ਨੇ ਜਗਾੜ ਉਹੀ ਜਿਹੜੀ ਤੂੰ ਗੱਲ ਕਹੀ, ਜੱਟ ਜਗਾੜੀ ਹੁੰਦੇ ਆ, ਜਗਾੜ ਲਾਗਾ ਫਿਰ ਪਤੰਗ ਨਾਲ ਗੇਰ ਲਿਆ ਮਾਨੇ ਉਹਨਾਂ ਦਾ ਡਰੋਨ।